ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਦੀਵੇ ਹਰਿਆ।
ਘਰ ਵਿੱਚ ਸੰਗਤ ਹੁੰਦੀ ਹੈ ਹਫ਼ਤੇ ਹਫ਼ਤੇ ਵਾਹਿਗੁਰੂ, ਤੇ ਸੰਗਤ ਆਈ ਸੀ ਤੇ ਵਾਹਿਗੁਰੂ ਜੋੜਿਆਂ ਦੇ ਵਿੱਚ ਗੁਰੂ ਸਾਹਿਬ ਨੇ ਅਰਦਾਸ ਕਰਾਈ ਤੇ ਵਾਹਿਗੁਰੂ ਸਿਮਰਨ ਕਰਾਇਆ ਸੰਗਤ ਰੂਪ 'ਚ ਬਿਠਾ ਕੇ ਸਾਰਿਆਂ ਨੂੰ ਵਾਹਿਗੁਰੂ। ਤੇ ਵਾਹਿਗੁਰੂ ਸਿਮਰਨ ਕੀਤਾ ਤੇ ਵਾਹਿਗੁਰੂ ਜਿਵੇਂ ਜੀ ਬਸ ਚਰਨ ਧੂੜ ਲਾਈ ਤੇ ਵਾਹਿਗੁਰੂ ਉਸੇ ਟਾਈਮ ਵੈਰਾਗ ਛੁੱਟ ਪਿਆ ਵਾਹਿਗੁਰੂ। ਇੱਕ ਘੰਟਾ ਗੁਰੂ ਸਾਹਿਬ ਨੇ ਵੈਰਾਗ ਬਖਸ਼ਿਆ ਵਾਹਿਗੁਰੂ, ਪ੍ਰੋਪਰ ਇੱਕ ਘੰਟਾ ਬਹੁਤ ਵੈਰਾਗ ਬਖਸ਼ਿਆ, ਇੰਨਾ ਵੈਰਾਗ ਬਖਸ਼ਿਆ ਕਿ ਬਹੁਤ ਜ਼ਿਆਦਾ ਹੀ ਵੈਰਾਗ ਬਖਸ਼ਿਆ ਗੁਰੂ ਸਾਹਿਬ ਨੇ। ਤੇ ਜਿਵੇਂ ਕਿ ਮੈਂ ਇੱਕ ਜਿੱਦ ਕਰਦੀ ਪਈ ਸੀ ਕਿ ਮੈਂ ਤੁਹਾਡੇ ਦਰਸ਼ਨ ਕਰਨੇ ਹੀ ਕਰਨੇ ਆ ਗੁਰੂ ਸਾਹਿਬ, ਗੁਰੂ ਸਾਹਿਬ ਜੀ, ਤੁਸੀਂ ਮੈਨੂੰ ਆਪਣੇ ਦਰਸ਼ਨ ਬਖਸ਼ੋ ਵਾਹਿਗੁਰੂ ਜੀ। ਤੇ ਗੁਰੂ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਕੀਤੀ ਤੇ ਇੱਕ ਘੰਟਾ ਪੂਰਾ ਸਿਮਰਨ ਹੋ ਗਿਆ। ਉਸ ਤੋਂ ਬਾਅਦ ਆ ਗੁਰੂ ਸਾਹਿਬ ਨੇ ਮੈਨੂੰ ਜੋੜਿਆਂ ਦੇ ਵਿੱਚ ਵਾਹਿਗੁਰੂ ਪ੍ਰਕਾਸ਼ ਰੂਪ 'ਚ, ਵਾਈਟ ਪ੍ਰਕਾਸ਼ ਰੂਪ 'ਚ ਉਹਨਾਂ ਨੇ ਮੈਨੂੰ ਜੋੜਿਆਂ ਦੇ ਵਿੱਚ ਸਿਰਫ ਦੋ ਸੈਕਿੰਡ ਵਾਸਤੇ ਮੈਨੂੰ ਆਪਣੇ ਦਰਸ਼ਨ ਦਿੱਤੇ। ਉਸੇ ਟਾਈਮ ਵਾਹਿਗੁਰੂ ਜੀ ਮੇਰੀ ਫਤਿਹ ਬੋਲੀ ਤੇ ਉਸੇ ਟਾਈਮ ਵਾਹਿਗੁਰੂ ਜੀ ਮੇਰਾ ਵੈਰਾਗ ਬੰਦ ਹੋ ਗਿਆ। ਜਿਸ ਤਰ੍ਹਾਂ ਕਿ ਕੋਈ ਮਤਲਬ ਕੋਈ ਚੀਜ਼ ਲੱਭਦਾ ਹੈ ਤੇ ਉਹ ਗੁਰੂ ਪਾਤਸ਼ਾਹ ਨੇ ਮੈਨੂੰ ਇੰਝ ਦਿਖਾਇਆ ਕਿ ਪੁੱਤਰ ਮੈਂ ਤੇਰੇ ਕੋਲ ਹੀ ਬੈਠਾ ਹੋਇਆ ਹਾਂ। ਤੇ ਗੁਰੂ ਪਾਤਸ਼ਾਹ ਨੇ ਜਦ ਤੱਕ ਕਿ ਮਤਲਬ ਮੈਨੂੰ ਕੋਈ ਖਿਡੌਣਾ ਦਿੱਤਾ ਹੈ ਤੇ ਮੈਂ ਚੁੱਪ ਹੋ ਗਈ ਵਾਹਿਗੁਰੂ। ਇੰਝ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਤੇ ਇੱਕ ਦਿਨ ਫਿਰ ਜਿਵੇਂ ਕਿ ਸੰਗਤ ਰਹਿੰਦੇ ਨੇ ਲਾਗੇ ਭੈਣ ਜੀ, ਤੇ ਪ੍ਰੋਪਰ ਮਤਲਬ ਇੱਕ ਦਿਨ ਮੈਂ ਜਾਂਦੀ ਨੇ ਤੇ ਇੱਕ ਦਿਨ ਉਹ ਭੈਣ ਜੀ ਆਉਂਦੇ ਨੇ ਮੇਰੇ ਘਰੇ। ਤੇ ਵਾਹਿਗੁਰੂ ਤੇ ਉਦੋਂ ਵੀ ਗੁਰੂ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਕੀਤੀ ਤੇ ਸੁਰਤੀ ਨਹੀਂ ਲੱਗ ਰਹੀ ਸੀ ਤੇ ਅੰਮ੍ਰਿਤ ਵੇਲੇ ਗੁਰੂ ਪਾਤਸ਼ਾਹ ਉਠਾਉਂਦੇ ਨੇ, ਸਾਢੇ ਕੁ ਤਿੰਨ ਵਜੇ ਉਠਾ ਦਿੰਦੇ ਨੇ ਵਾਹਿਗੁਰੂ। ਗੁਰੂ ਪਾਤਸ਼ਾਹ ਤੇ ਉਹ ਭੈਣ ਜੀ ਨੂੰ ਫੋਨ ਲਗਾ ਦਿੰਦੇ ਕਿ ਆ ਜਾਓ ਭੈਣ ਜੀ, ਤੇ ਉਹ ਵੀ ਆ ਜਾਂਦੇ। ਤੇ ਵਾਹਿਗੁਰੂ ਗੁਰੂ ਪਾਤਸ਼ਾਹ ਨੇ ਇੰਨੀ ਬਖਸ਼ਿਸ਼ ਕੀਤੀ, ਉਦੋਂ ਵੀ ਗੁਰੂ ਪਾਤਸ਼ਾਹ ਨੇ ਵੈਰਾਗ ਬਖਸ਼ਿਆ। ਤੇ ਮੈਂ ਗੁਰੂ ਪਾਤਸ਼ਾਹ ਸੁਰਤੀ ਕਿਉਂ ਨਹੀਂ ਲੱਗਦੀ, ਕੀ ਗੱਲ ਹੈ, ਤੁਸੀਂ ਕਿੱਥੇ ਹੋ ਵਾਹਿਗੁਰੂ? ਤੇ ਗੁਰੂ ਪਾਤਸ਼ਾਹ ਨੇ ਪੰਜ ਕੁ ਮਿੰਟ ਵਾਹਿਗੁਰੂ ਵੈਰਾਗ ਵੀ ਬਖਸ਼ਤਾ ਤੇ ਸੁਰਤੀ ਵੀ ਲਵਾਤੀ। ਤੇ ਵਾਹਿਗੁਰੂ ਗੁਰੂ ਪਾਤਸ਼ਾਹ ਨੇ ਅੰਦਰੋਂ ਇੰਝ ਵਿਖਾਇਆ, ਉਹ ਭੈਣ ਜੀ ਦਾ ਸਰੀਰ ਨਹੀਂ ਸੀ ਵਾਹਿਗੁਰੂ, ਉਹ ਮੈਨੂੰ ਉਹਨਾਂ ਦਾ ਸਰੀਰ ਦਿਖ ਨਹੀਂ ਰਿਹਾ ਸੀ। ਤੇ ਗੁਰੂ ਪਾਤਸ਼ਾਹ ਜਿਵੇਂ ਪ੍ਰਕਾਸ਼ ਰੂਪ 'ਚ ਮੇਰੇ ਲਾਗੇ ਬੈਠੇ ਆ ਤੇ ਮੈਂ ਇਹ ਸੋਚਣ ਡਈ ਸੀ ਕਿ ਇੱਥੇ ਤੇ ਭੈਣ ਜੀ ਬੈਠੇ ਸੀ ਤੇ ਇੱਥੇ ਤੇ ਗੁ- ਮੈਨੂੰ ਕੁਛ ਵਾਈਟ ਵਾਈਟ ਕੁਛ ਦਿਖਣ ਡਿਆ ਹੈ, ਤੇ ਉਹਨਾਂ ਦਾ ਮੈਨੂੰ ਮਤਲਬ ਸਰੀਰ ਬੋਡੀ ਦਿਖਣ ਹੀ ਨਹੀਂ ਰਹੀ ਸੀ ਮੈਨੂੰ। ਤੇ ਗੁਰੂ ਪਾਤਸ਼ਾਹ ਨੇ ਇੰਨੀ ਬਖਸ਼ਿਸ਼ ਕੀਤੀ ਤੇ ਵਾਹਿਗੁਰੂ ਅੱਜ ਵੀ ਗੁਰੂ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਕੀਤੀ। ਜਦੋਂ ਹਰਵਿੰਦਰ ਵੀਰ ਜੀ ਬਾਣੀ ਵਿਚਾਰ ਕਰਦੇ ਪਏ ਸੀ ਤੇ ਮੇਰੇ ਪੈਰ 'ਚ ਵਾਹਿਗੁਰੂ ਬਹੁਤ ਮਤਲਬ ਸੱਟ ਵੱਜੀ ਆ, ਥੋੜ੍ਹਾ ਜਿਹਾ ਆਪਰੇਟ ਹੋਇਆ ਹੈ ਮੇਰੇ ਉਂਗਲ ਦੇ ਵਿੱਚ ਤੇ ਪੈਰ ਨਹੀਂ ਮਤਲਬ ਚੌਕੜਾ ਨਹੀਂ ਵੱਜਦਾ ਪਿਆ। ਤੇ ਗੁਰੂ ਪਾਤਸ਼ਾਹ ਨੇ ਨਾ ਜਿਸ ਤਰ੍ਹਾਂ ਮੈਂ ਬੈੱਡ ਤੇ ਮੋਬਾਈਲ ਰੱਖ ਲਿਆ ਤੇ ਔਨਲਾਈਨ ਮਤਲਬ ਬਾਣੀ ਵਿਚਾਰ ਸੁਣਦੀ ਪਈ ਸੀ ਤੇ ਗੁਰੂ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਕੀਤੀ ਵਾਹਿਗੁਰੂ, ਬਹੁਤ ਇੱਕ ਘੰਟਾ ਬਸ ਉੱਥੇ ਬਿਠਾ ਲਿਆ। ਇੱਕ ਘੰਟਾ ਉਹਨਾਂ ਨੇ ਇੰਨਾ ਵੈਰਾਗ ਬਖਸ਼ਿਆ ਤੇ ਉਹਨਾਂ ਦੇ ਵਿੱਚ ਗੁਰੂ ਪਾਤਸ਼ਾਹ ਆਪ ਉੱਥੇ ਬਾਣੀ ਵਿਚਾਰ ਕਰਦੇ ਪਏ ਸੀ ਤੇ ਮੇਰੀ ਜਿਹੜੀ ਅੰਦਰ ਦੀ ਰੂਹ ਆ ਨਾ ਵਾਹਿਗੁਰੂ, ਉਹ ਉੱਥੇ ਜਾ ਕੇ ਬੈਠੀ ਸੀ ਤੇ ਬਹੁਤ ਵੈਰਾਗ ਸੀ। ਮੈਨੂੰ ਇੰਨਾ ਵੈਰਾਗ ਬਖਸ਼ਿਆ ਗੁਰੂ ਪਾਤਸ਼ਾਹ ਨੇ, ਇੱਕ ਘੰਟਾ ਪੂਰਾ ਵੈਰਾਗ 'ਚ ਸੀ। ਮਤਲਬ ਕਿ ਮਤਲਬ ਮੇਰੇ ਮੈਂ ਮਤਲਬ ਪੂਰਾ ਮਤਲਬ ਮੇਰਾ ਪੂਰਾ ਮੂੰਹ ਭਿੱਜ ਗਿਆ, ਕੱਪੜੇ ਭਿੱਜ ਗਏ। ਮਤਲਬ ਮੇਰੇ ਤੋਂ ਐਂ ਲੱਗਦਾ ਸੀ ਗੁਰੂ ਪਾਤਸ਼ਾਹ ਮੈਨੂੰ ਤੁਸੀਂ ਆਪਣੇ ਨਾਲ ਮਿਲਾ ਲਓ, ਮੈਨੂੰ ਕੁਛ ਨਹੀਂ ਚਾਹੀਦਾ। ਤੇ ਮੈਨੂੰ ਉੱਥੇ ਗੁਰੂ ਪਾਤਸ਼ਾਹ ਨੇ ਆਪ ਬਿਠਾਇਆ ਤੇ ਗੁਰੂ ਪਾਤਸ਼ਾਹ ਜੀ ਆਪ ਉਹਨਾਂ ਦੇ ਰੂਪ 'ਚ ਖੁਦ ਮੈਨੂੰ ਦਿਖਾਈ ਦਿੱਤੇ। ਉਹ ਹਰਵਿੰਦਰ ਵੀਰ ਜੀ ਨਹੀਂ ਸੀ, ਉਹ ਗੁਰੂ ਪਾਤਸ਼ਾਹ ਆਪ ਬਾਣੀ ਵਿਚਾਰ ਕਰਦੇ ਪਏ ਸੀ ਵਾਹਿਗੁਰੂ। ਗੁਰੂ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਕੀਤੀ ਵਾਹਿਗੁਰੂ, ਸ਼ੁਕਰਾਨਾ ਹੀ ਹੈ ਗੁਰੂ ਪਾਤਸ਼ਾਹ ਦਾ ਵਾਹਿਗੁਰੂ। ਬਹੁਤ ਭਗਤੀ ਕਰਾਉਣ ਵਾਹਿਗੁਰੂ ਗੁਰੂ ਪਾਤਸ਼ਾਹ ਆਪਣੇ ਪੁੱਤਰਾਂ ਨੂੰ, ਸਾਰੇ ਪੁੱਤਰਾਂ ਨੂੰ ਵਾਹਿਗੁਰੂ ਬਹੁਤ ਭਗਤੀ ਕਰਾਉਣ, ਸਰਬੱਤ ਦਾ ਭਲਾ ਕਰਨ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।